ਜਿਹੜੀ ਅਨੁਸੂਚਿਤ ਜਾਤੀ ਵਰਗਾਂ ਦੀ ਵਾਦੀ ਉਹ 35% ਤੋਂ ਜ਼ਿਆਦਾ 35% ਆਵਾਬਦਨ ਦਾ 35% ਔਰ ਦੇਸ਼ ਦੇ ਵਿੱਚ ਕੋਈ ਸੂਬਾ ਆ ਜਿੱਥੇ 35% ਤੋਂ ਜ਼ਿਆਦਾ ਸ਼ਰੂ ਕਸਤ ਭਾਈਚਾਰੇ ਦੇ ਲੋਕ ਰਹਿੰਦੇ ਆ ਔਰ ਜਿਸ ਤਰੀਕੇ ਨਾਲ ਭਾਰਤੀ ਸੰਵਿਧਾਨ ਦੇ ਉੱਤੇ ਅ ਗਰਮਦਲੀਏ ਹਮਲਾ ਕਰਦੇ ਆ ਔਰ ਹੋਰ ਵੱਖ-ਵੱਖ ਸ਼ਕਤੀਆਂ ਹਮਲਾ ਕਰਦੀਆਂ ਆ ਉਹਦੇ ਨਾਲ ਸਾਨੂੰ ਇਹ ਲੱਗਦਾ ਆ ਕਿ ਪੂਰੇ ਭਾਰਤ ਦੇਸ਼ ਦੇ ਅਨੁਸੂਚਿਤ ਜਾਤੀ ਵਰਗਾਂ ਨੂੰ ਬਾਬਾ ਸਾਹਿਬ ਨੂੰ ਮੰਨਣ ਵਾਲਿਆਂ ਨੂੰ ਸਾਨੂੰ ਇਕੱਠਾ ਕਰਨਾ ਪਏਗਾ ਜਿੱਦਾਂ ਦਸ਼ਮੇਸ਼ ਪਿਤਾ ਗੁਰੂ ਗਵਿੰਦ ਸਿੰਘ ਮਹਾਰਾਜ ਨੇ ਇਹਨ ਗਰੀਬ ਸਿੱਖਣ ਕੋ ਦੂ ਪਾਸੇ ਦੇ ਬੈਨਰ ਥੱਲੇ ਸਾਰੇ ਗਰੀਬਾਂ ਨੂੰ ਇਕੱਠਾ ਕੀਤਾ ਸੀ ਅਸੀਂ ਪੂਰੇ ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ ਜਾ ਕੇ ਇਹ ਕੰਮ ਕਰ ਰਹੇ ਹਾਂ ਅਗਲੀ 25 ਤਰੀਕ ਮੇਰੀ ਚਮਕੌਰ ਸਾਹਿਬ ਦੇ ਹਲਕੇ 'ਚ ਆਜ ਅੱਜ ਤੁਹਾਡੇ 12 ਤਰੀਕ ਨੂੰ ਮੈਂ ਇੱਥੇ ਹਾਂ 1 ਤਰੀਕ ਨੂੰ ਮੈਨੂੰ ਲੱਗਦਾ ਮੈਂ ਉਹ ਵੀ ਕਿਤੇ ਲੱਗੀ ਉਹ 23 ਤਰੀਕ ਮੇਰੀ ਮਾਨਸੇ ਆ ਤੇ ਇਦਾਂ 1 ਤਰੀਕ ਤੁਹਾਡੇ ਕੋਲੇ ਹੀ ਆ ਮੰਦੀ ਗਵਿੰਦਗਰ ਇਦਾਂ ਲਗਾਤਾਰ ਆਪਾਂ ਜਿਹੜਾ ਹੈਗਾ ਇਹ ਪ੍ਰੋਗਰਾਮ ਲਾਮਬੰਦੀ ਦਾ ਕਰ ਰਹੇ ਆ ਉਸੇ ਲੜੀ ਚ ਆਪਾਂ ਇੱਥੇ ਆਏ ਆ ਤਾਂ ਜੋ ਦੇਸ਼ ਚੋਂ ਸਮਾਜ ਚੋਂ ਉੱਚ ਨੀਤੀ ਦੀ ਭਾਵਨਾ ਜਾਤ ਪਾਤ ਤੇ ਸਾਰੀਆਂ ਬਿਮਾਰੀਆਂ ਦਾ ਖਾਤਮਾ ਹੋ ਸਕੇ ਅਜੀਬ ਇਹ ਚੱਕਣ ਲਈ ਕੀ ਰਣਨੀਤੀ ਤਿਆਰ ਕੀਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਐਸ்சி ਭਾਈਚਾਰੇ ਦੇ ਜੀਵਨ ਪੱਤਰ ਉੱਚਾ ਜਾਂ ਸਕਾਲਰਸ਼ਿਪ ਨੂੰ ਲੱਗੇ ਜਾਂ ਕੱਚੇ ਮਕਾਨ ਨੇ ਜਾਂ ਹੋਰ ਮੁੱਦੇ ਨੇ ਜਾਂ ਜ਼ਬਰ ਜ਼ੁਲਮ ਤਸੱਦਦ ਹੋ ਰਿਹਾ ਤੁਸੀਂ ਅੱਗੇ ਚੇਅਰਮੈਨ ਦੇਖੋ ਜ਼ੁਲਮ ਤਸ਼ੱਦਦ ਜਿਹੜਾ ਗਰੀਬਾਂ ਤੇ ਹੋ ਰਿਹਾ ਉਹਦੀ ਨੀਤੀ ਮੇਰੇ ਕੋਲ ਆ ਉਦੋਂ ਨੀਤੀ ਇਹ ਆ ਕਿ ਜੁਲਮ ਅਤਿਆਚਾਰ ਕਰਨ ਵਾਲੇ ਨੂੰ ਸਹਿਣ ਪੰਜਾਬ ਦੀ ਧਰਤੀ ਤੇ ਨਹੀਂ ਕੀਤਾ ਜਾਏਗਾ ਜਿਹੜੀ ਬੈਨੀਫੀਟ ਦੀ ਹੋਰ ਨੀਤੀ ਪੰਜਾਬ ਸਰਕਾਰ ਕੋਲ ਆ ਇਹਦੇ ਲਈ ਤੁਸੀਂ ਸੰਬੰਧਿਤ ਇੱਥੋਂ ਦੇ ਜਿਹੜੇ ਵੀ ਨਮਾਇਦੇ ਪੰਜਾਬ ਸਰਕਾਰ ਦੇ ਉਹਨਾਂ ਨਾਲ ਗੱਲ ਕਰਨ ਜਿਹੜੀ ਜੁਲਮ ਹਰ ਤਸ਼ੱਦਦ ਦੀ ਨੀਤੀ ਆ ਉਹ ਉਹੀ ਨੀਤੀ ਆ ਜਿਹੜੀ ਸਾਨੂੰ ਗੁਰੂ ਸਾਹਿਬਾਨਾਂ ਔਰ ਬਾਬਾ ਸਾਹਿਬ ਲੋੜ ਕਰਨੇ ਭਾਰਤੀ ਸੰਵਿਧਾਨ ਦੇ ਤਹਿਤ ਦਿੱਤੀ ਆ ਭਾਰਤੀ ਸੰਵਿਧਾਨ ਦੇ ਜਿਹੜੇ ਫੰਡਾਮੈਂਟਲ ਰਾਈਟ ਨੂੰ ਜਿਹੜੇ ਆਰਟੀਕਲ 14 15 16 17 ਜਿਹੜੇ ਜਾਤੀ ਧਰਮ ਨਸਲ ਸਥਾਨ ਲਿੰਗ ਇਹ ਪੰਜ ਵਿਤਕਰੀਆਂ ਨੂੰ ਵੀ ਖਤਮ ਕਰਦੇ ਆ ਔਰ ਆਰਟੀਕਲ 17 ਅਨਟਚਿਬਿਲਟੀ ਨੂੰ ਵੀ ਖਤਮ ਕਰਦਾ ਅਸੀਂ ਇਸ ਤੇ ਤਹਿਤ ਉੱਤੇ ਕੰਮ ਕਰ ਰਹੇ ਆ ਔਰ ਇਹ ਕੰਮ ਨਾ ਬਤਾਇਆ ਕਿ ਜਦੋਂ ਮੈਂ ਦਫ਼ਤਰ ਨੂੰ ਜੁਆਇਨ ਕੀਤਾ ਅਸੀਂ ਕਮਿਸ਼ਨ ਦੇ ਐਜ਼ ਅ ਚੇਅਰਮੈਨ ਤਾਂ ਸਾਡੇ 5000 ਫਾਈਲਾਂ ਪਈਦੇ ਨੇ 55000 ਔਰ ਪਿਛਲੇ 57 ਦਿਨਾਂ ਵਿੱਚ ਅਜੇ ਥੁੰਬਣਾ ਦੇਣਾ 55 ਦਿਨਾਂ ਦੇ ਵਿੱਚ 1200 ਤੋਂ ਉੱਪਰ ਜੁਲਮ ਤੇ ਚੜ੍ਹਦੀਆਂ ਫੈਸਲੇ ਮੇਰੇ ਕੋਲ ਆਈਆਂ ਔਰ ਤਕਰੀਬਨ 15 ਤੋਂ 20 ਫੈਸਲੇ ਮੈਂ ਹੁਣ ਰਿਸਿਵ ਕੀਤੇ ਆ ਇਹਦਾ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਗਰੀਬਾਂ ਨਾਲ ਅਨੁਸੂਚਿਤ ਜਾਤੀ ਵਰਗਾਂ ਨਾਲ ਧੱਕੇਸ਼ਾਹੀ ਚੱਲਦੀ ਆ ਉਹ ਸਰਵਿਸ ਮੈਟਰ ਹੋ ਸਕਦੇ ਆ ਉਹ ਸਟੂਡੈਂਟ ਦੇ ਨਾਲ ਮੈਟਰ ਸਕਾਲਰਸ਼ਿਪ ਦੇ ਹੋ ਸਕਦੇ ਆ ਉਹਨਾਂ ਦੇ ਦਾਖਲਿਆਂ ਨੂੰ ਲੈ ਕੇ ਹੋ ਸਕਦੇ ਆ ਉਹ ਗਰੀਬ ਦੀ ਨਾਲੀ ਦੇ ਪਾਣੀ ਨੂੰ ਲੈ ਕੇ ਹੋ ਸਕਦੇ ਆ ਗਲੀ ਨੂੰ ਬਲਾਦੀ ਪੰਚਾਇਤ ਨਾਲ ਹੋ ਸਕਦੇ ਆ ਹਰ ਤਰ੍ਹਾਂ ਦੇ ਮਾਮਲੇ ਜਿਹੜਾ ਕਿਸੇ ਵੀ ਗਰੀਬ ਨੂੰ ਦਬਾਉਂਦਾ ਆ ਉਹਦੇ ਤੇ ਅਸੀਂ ਕੰਮ ਕਰਾਂਗੇ ਔਰ ਕਰ ਰਹੇ ਹਾਂ। ਜੁੱਧ ਨਸ਼ਿਆਂ ਵਿਰੁੱਧ ਨੂੰ ਕਿਵੇਂ ਦੇਖ ਰਹੇ ਹੋ? ਪੰਜਾਬ ਸਰਕਾਰ ਦੇ ਇਸ ਫੈਸਲੇ ਦੇ ਉੱਤੇ 3 ਕਰੋੜ ਰੁਪਈਆ ਦੀਆਂ ਇਹਨੂੰ ਭਗੜਾ ਪਾਉਣਾ ਚਾਹੀਦਾ। ਕਿਉਂਕਿ ਜੁੱਧ ਨਸ਼ਿਆਂ ਵਿਰੁੱਧ ਇੱਕ ਪਾਸੇ ਅਸੀਂ ਪਿਛਲੇ 15 ਸਾਲਾਂ ਤੋਂ ਰੋਲਾ ਪਾ ਰਹੇ ਕਿ ਪੰਜਾਬ ਦੀਆਂ ਨਸਲਾਂ ਸੰਭਲ ਦੀ ਲੜਾਈ ਆ, ਪੰਜਾਬ ਦੀਆਂ ਫਸਲਾਂ ਸੰਭਲ ਦੀ ਲੜਾਈ ਆ। ਪੰਜਾਬ ਦੀਆਂ ਫਸਲਾਂ ਤੇ ਦੋ ਮੁੱਦੇ ਆ। ਇਹ ਨੰਬਰ 1 ਰਸਾਇਣਿਕ ਖਾਦਾਂ ਦੇ ਵਰਤੋਂ ਘਟੇ। ਨੰਬਰ 2 ਪਾਣੀ ਜਿਹੜਾ ਪੰਜਾਬ ਦਾ ਬਚੇ। ਔਰ ਪਾਣੀ ਬਚੇ ਉਹਨਾਂ ਲਈ ਪੰਜਾਬ ਸਰਕਾਰ ਮੁੱਖ ਮੰਤਰੀ ਸਾਹਿਬ ਦੇਖੋ ਬੀਵੀਐਮਬੀ ਦੇ ਉੱਤੇ ਆਪ ਜਾ ਕੇ ਫੜ ਲਿਆ ਉਹਨਾਂ ਦੇ ਠਾਟਕ ਬੰਦ ਕਰਨ ਵਾਲਾ ਜਿਹੜਾ ਹੱਥ ਆ ਉਹ ਆ ਫੜ ਲਿਆ ਇਹ ਮਤਲਬ ਫਸਲਾਂ ਨੂੰ ਬਚਾਉਣ ਦੀ ਲੜਾਈ ਜਿੱਥੇ ਸਰਕਾਰ ਲੜ ਰਹੀ ਸੀ ਨਸਲਾਂ ਨੂੰ ਬਚਾਉਣ ਦੀ ਲੜਾਈ ਨਸ਼ਾ ਵਿਰੁੱਧ ਜੁੱਧ 21 21 ਨੰਬਰ ਪੁਆਇੰਟ 'ਤੇ ਬੂਥ ਵਾਈਜ਼ ਭਰਤੀ ਕਰ ਲਏ ਇਹਦਾ ਮਤਲਬ ਪਿੰਡ ਦੇ ਆਲੇ ਦੁਆਲੇ ਸਰਕਾਰ ਲੋਕਾਂ ਦੀ ਬਾੜ ਕਰ ਰਹੀ ਹੈ ਜਿੱਦਾਂ ਫਸਲਾਂ ਨੂੰ ਬਚਾਉਣ ਲਈ ਵਾਰਾ ਪਸ਼ੂਆਂ ਤੋਂ ਬਾੜ ਕੀਤੀ ਜਾਂਦੀ ਖੇਤਿਆਰੇਦਵਾਰੇ ਤਾਂ ਪੰਜਾਬ ਦੀਆਂ ਨਸਲਾਂ ਨੂੰ ਬਚਾਉਣ ਲਈ ਨਸ਼ਿਆਂ ਵਿਰੁੱਧ ਜਿਹੜਾ ਅੰਦੋਲਨ ਹੈ ਇਹ ਬਾੜ ਕਰਨ ਦਾ ਅੰਦੋਲਨ ਹੈ ਜਵਾਨੀ ਦੁਆਰੇ ਬਾੜ ਕਰਨ ਦਾ ਅੰਦੋਲਨ ਹੈ ਜਵਾਨੀ ਨੂੰ ਸੰਭਰਨ ਦਾ ਅੰਦੋਲਨ ਹੈ ਸਾਨੂੰ ਸਾਥ ਦੇਣਾ ਚਾਹੀਦਾ ਅੜੀ ਸਾਹਿਬ ਜਿਹੜਾ ਪੰਨੂ ਆ ਫਾਰਦਾਰ ਬਾਬਾ ਜੀ ਦੇ ਤੁਹਾਨੂੰ ਗਿਆਨ ਦਿੰਦਾ ਕਹਿੰਦਾ ਪੁੱਤਰੀ ਤੋੜਦਾਂਗੇ ਦੇਖੋ ਅਸੀਂ ਪੰਨੂ ਦਾ ਸਰਵੇ ਪੰਜਾਬ ਦੀ ਧਰਤੀ ਤੇ ਕੀਤਾ ਔਰ ਹਰ ਪ੍ਰੋਗਰਾਮ ਜਿੱਥੇ ਮੈਂ ਪੁੱਛਿਆ ਜਦੋਂ ਪੱਲੂ ਵੀਡੀਓ ਪਾਊਗਾ ਮੈਂ ਬਜ਼ਾਰ ਦੀ ਧਰਤੀ ਤੇ ਪੱਲੂ ਦਾ ਮੁਕਾਬਲਾ ਕਰਨ ਲਈ ਖੜਾ ਅਸੀਂ ਪੰਜਾਬ ਦੇ ਲੋਕਾਂ ਦਾ ਸਰਵੇ ਕਰਾਵਾਂਗੇ ਕਿ ਪੰਜਾਬ ਦੇ ਲੋਕਾਂ ਨੂੰ ਖਾਲਸਾਣ ਚਾਹੀਦਾ ਕਿ ਸੁਵਿਧਾਨ ਚਾਹੀਦਾ ਕਿ ਯਾਬ ਦੇ ਲੋਕਾਂ ਨੂੰ ਖਾਲਸਾਣ ਵਾਲਾ ਪੱਲੂ ਚਾਹੀਦਾ ਕਿ ਸੁਵਿਧਾਨ ਵਾਲਾ ਮੇਡ ਕਰ ਚਾਹੀਦਾ ਔਰ ਜਿੱਥੇ ਜਿੱਥੇ ਮੈਂ ਪ੍ਰੋਗਰਾਮ 'ਚ ਸਰਵੇ ਕਰਾਇਆ ਆ ਪੱਲੂ ਕੱਲ ਵੀਡੀਓ ਕਿ ਪਾ ਦੇ ਤਾਂ 25 ਨੂੰ ਵੀ ਮੈਂ ਲਾਈਵ ਸਰਵੇ ਕਰਾਊਗਾ ਇੱਕ ਤਰੀਕ ਨੂੰ ਮੰਡੀ ਗਏ ਤੇ ਕਰਾਊਗਾ ਅੱਜ ਤਰੀਕ ਨੂੰ ਮਾਂਛੇ ਕਰਾਊਗਾ ਔਰ ਪੰਜਾਬ ਦੇ 52 ਦੇ 52 ਦੁਆਰਾ ਤੇ ਇਹ ਸਰਵੇ ਹੋਏ ਤਾਂ ਇਸ ਕਰਕੇ ਮੈਨੂੰ ਲੱਗਦਾ ਪੱਲੂ ਨੂੰ ਵੀ ਅਕਲ ਆ ਗਈ ਆ ਤੇ ਹੁਣ ਵੀਡੀਓ ਬੁੜੀ ਪਾਣੀਆ ਬੰਦ ਕਰ ਗਿਆ ਤਾਂ ਇਸ ਕਰਕੇ ਅਸੀਂ ਸਿੱਖ ਜਥੇਬੰਦੀਆਂ ਨੂੰ ਸਿੱਖ ਸੰਸਥਾਵਾਂ ਨੂੰ ਇਹ ਬੇਨਤੀ ਕਰਦੇ ਆ ਪੰਜ ਤਖਤ ਸਿੱਖ ਨੇ 15 ਤਖਤਾਂ ਦੇ ਜਥੇਦਾਰ ਖਾਲਸਾ ਨਾਮੈਦਗੀ ਕਰਦੇ ਐ ਜੀਪੀਸੀ ਬੇਨਤੀ ਕਰ ਇਹ ਆਪਣੇ ਮੂੰਹ 'ਚ ਢੂਗਣੀਆਂ ਪਾ ਕੇ ਨਾ ਬੈਠੇ ਰਹੋ ਜਦੋਂ ਪੱਲੂ ਵਰਗੇ ਜਿਹੜੇ ਲੋਕ ਨੇ ਇਹ ਦਸ਼ਮੇਸ਼ ਪੇਤਾ ਦੇ ਗਰੀਬ ਸਿੱਖਾਂ ਦੇ ਹਮਲਾ ਕਰਦੇ ਅਸੀਂ ਇਹਨਾਂ ਨੂੰ ਕਹਿੰਦੇ ਬੋਲੋ ਜੇ ਤੁਸੀਂ ਵੀ ਬੋਲੋਗੇ ਤਾਂ ਅਸੀਂ ਬੋਲਾਂਗੇ ਤੇ ਗੜੀ ਬੋਲਦਾ ਰਹੂਗਾ ਧੰਨਵਾਦ ਜੀ ਬਰਾਈਏ ਹਟੇ